ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਤੁਹਾਡੇ ਆਪਣੇ YouTube channel Guru king ਤੇ ਤੁਹਾਡਾ ਸਵਾਗਤ ਹੈ। ਸੋ ਜਿਹੜਾ ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਹਾਂ, ਉਹ ਹੈ ਖਰਬੂਜਾ। ਖਰਬੂਜੇ ਖਾਣ ਦੇ ਆਪਾਂ ਨੂੰ ਕੀ ਫਾਇਦੇ ਹਨ ਤੇ ਇਹਦੇ ਬੀਜ ਖਾਣ ਦੇ ਆਪਾਂ ਨੂੰ ਕੀ ਫਾਇਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਮੈਂ ਖਰਬੂਜਾ ਲਿੱਤਾ ਹੋਇਆ। ਸੋ ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਗਰਮੀਆਂ ਦੇ ਵਿੱਚ ਆਪਣੇ ਸਰੀਰ ਨੂੰ ਖਰਬੂਜਾ ਜਿਹੜਾ ਸਰੀਰ ਨੂੰ ਹਾਈਡਰੇਟ ਅਤੇ ਪੇਟ ਨੂੰ ਠੰਡਾ ਰੱਖਣ ਦੇ ਵਿੱਚ ਬਹੁਤ ਹੀ ਮਦਦਗਾਰ ਹੁੰਦਾ ਹੈ ਖਰਬੂਜਾ। ਸੋ ਇਸ ਕਰਕੇ ਖਰਬੂਜੇ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ। ਗਰਮੀਆਂ ਦੇ ਵਿੱਚ ਖਰਬੂਜਾ ਹੁੰਦਾ ਤਾਂ ਇਹਨੂੰ ਜ਼ਰੂਰ ਖਾਓ ਤੇ ਆਪਣੇ ਹੈਲਥ ਨੂੰ ਬਰਕਰਾਰ ਰੱਖੋ। ਸੋ ਖਰਬੂਜੇ ਦੇ ਬੀਜ ਦੇ ਵਿੱਚ carbohydrate, protein, zinc, phosphorus, magnesium, calcium ਅਤੇ ਆਇਰਨ ਵਰਗੇ ਭਰਪੂਰ ਪੌਸ਼ਟਿਕ ਤੱਤ ਜਿਹੜੇ ਪਾਏ ਜਾਂਦੇ ਹਨ, ਜਿਹੜੇ ਆਪਾਂ ਨੂੰ ਕਈ ਤਰ੍ਹਾਂ ਦੇ ਸਰੀਰ ਨੂੰ ਫਾਇਦੇ ਦਿੰਦੇ ਹਨ। ਸੋ ਜਿਹੜੇ ਲੋਕ ਭਾਰ ਘਟਾਉਣਾ ਚਾਹੁੰਦੇ ਹਨ, ਭਾਰ ਘਟਾਉਣ ਦੇ ਵਿੱਚ ਜਿਹੜੇ ਖਰਬੂਜੇ ਦੇ ਬੀਜ ਹੈ ਬਹੁਤ ਹੀ ਮਦਦਗਾਰ ਹੁੰਦੇ ਹਨ, ਕਿਉਂਕਿ ਖਰਬੂਜੇ ਦੇ ਬੀਜ ਦੇ ਵਿੱਚ ਫਾਈਬਰ ਹੈ ਜਿਹੜਾ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਸੋ ਜਿਹੜਾ ਆਪਣੇ ਭਾਰ ਨੂੰ ਕੰਟਰੋਲ ਕਰਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੋ ਜਾਂਦੀ ਹੈ ਟਾਈਪ ਟੂ ਦੀ, ਤਾਂ ਉਹ ਖਰਬੂਜੇ ਦੇ ਬੀਜ ਖਾਣ ਦੇ ਨਾਲ ਉਹ ਵੀ ਦੂਰ ਹੋ ਜਾਂਦੀ ਹੈ। ਸੋ ਜਿਹਨੂੰ ਮਾਈਗ੍ਰੇਸ਼ਨ ਦੀ ਜਾਂ ਡਿਪਰੈਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਦੇ ਲਈ ਵੀ ਖਰਬੂਜਾ ਬਹੁਤ ਹੀ ਮਦਦਗਾਰ ਹੈ। ਇਹਦੀ ਬੀਜ ਯੂਜ਼ ਕਰੋ, ਬੀਜ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ। ਇਸ ਤੋਂ ਇਲਾਵਾ ਖਰਬੂਜੇ ਦੇ ਬੀਜ ਦੇ ਵਿੱਚ ਵਿਟਾਮਿਨ ਸੀ ਅਤੇ ਐਂਟੀਆਕਸੀਡੈਂਟ ਵਗੈਰਾ ਭਰਪੂਰ ਤੱਤ ਮਾਤਰਾ 'ਚ ਪਾਏ ਜਾਂਦੇ ਹਨ, ਜਿਹੜੇ ਆਪਾਂ ਨੂੰ ਕਈ ਬਿਮਾਰੀਆਂ ਤੋਂ ਦੂਰ ਰੱਖਦੇ ਹਨ। ਸੋ ਖਰਬੂਜਾ ਜਿਹੜਾ ਇੱਕ ਬਹੁਤ ਹੀ ਕਮਾਲ ਦਾ ਫਲ ਹੈ, ਇਹਨੂੰ ਆਪਣੀ ਡਾਈਟ ਦੇ ਵਿੱਚ ਯੂਜ਼ ਕਰੋ। ਗਰਮੀਆਂ ਦਾ ਵਿੱਚ ਵੈਸੇ ਵੀ ਖਰਬੂਜੇ ਮਹੀਨਾ ਡੇਢ ਮਹੀਨਾ ਹੀ ਹੁੰਦੇ ਹਨ, ਤਾਂ ਡੇਲੀ ਇੱਕ ਖਰਬੂਜਾ ਜ਼ਰੂਰ ਖਾਓ ਤੇ ਇਹਦੇ ਬੀਜ ਦੀ ਬੀਜ ਨੂੰ ਵੀ ਆਪਣੀ ਡਾਈਟ ਦੇ ਸ਼ਾਮਲ ਕਰੋ। ਸੋ ਇਹੋ ਜਿਹੇ ਟਿਪਸ ਜਾਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਕਰੋ ਐਂਡ ਸ਼ੇਅਰ।